ਲੁਧਿਆਣਾ ਦੀ ਭਾਬੀ ਕਮਲ ਕੌਰ ਨੂੰ ਮਾਰਨ ਵਾਲੇ Amritpal Singh Mehron ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਮੋਹਾਲੀ ਦੇ ਸਮਾਜ ਸੇਵਕ Simranjeet Singh ਅਤੇ Kuldeep Atwal ਨੇ ਕਿਹਾ ਕਿ ਇੱਕ ਨਿਹੱਥੀ ਕੁੜੀ ਨੂੰ ਮਾਰਨ ਵਾਲੇ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਵਿੱਚ ਯੋਧਾ ਕਿਹਾ ਜਾ ਰਿਹਾ ਹੈ ਅਤੇ ਉਸ ਦੇ ਵੱਡੇ ਵੱਡੇ ਪੋਸਟਰ ਲਗਾਏ ਜਾ ਰਹੇ ਹਨ, ਪਰ ਅਸਲੀਅਤ ਵਿੱਚ ਅੰਮ੍ਰਿਤਪਾਲ ਵਰਗੇ ਲੋਕ ਯੋਧੇ ਨਹੀਂ ਸਨ, ਸਗੋਂ ਅਜਿਹੇ ਲੋਕ ਪੂਰੇ ਸਿੱਖ ਭਾਈਚਾਰੇ ਨੂੰ ਬਦਨਾਮ ਕਰ ਰਹੇ ਹਨ। Simranjeet Singh ਨੇ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ Amritpal Singh Mehron ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਅਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਮੇਰਾ ਨਾਮ Simranjeet Singh, ਮੇਰੇ ਨਾਲ Kuldeep Atwal ਜੀ ਨੇ ਜੀ। ਇਹ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਜੀ ਅੱਜ, ਇਹ Amritpal Mehron ਜਿਹੜਾ ਆਪਣੇ ਆਪ ਨੂੰ ਇੱਕ ਯੋਧਾ ਸਮਝਦਾ ਹੈ ਕਿ ਉਹ ਪੰਜਾਬ ਦੇ ਅੱਜ ਉਹਨੂੰ ਯੋਧਾ ਕਹਿ ਰਹੇ, ਉਹਦੇ ਥਾਂ ਥਾਂ ਤੇ ਪੋਸਟਰ ਲੱਗੇ ਜਾ ਰਹੇ ਆ। ਕਿਸ ਗੱਲ ਤੋਂ ਲੱਗੇ ਜਾ ਰਹੇ ਆ? ਕਿ ਉਹਨੇ ਇੱਕ ਕੁੜੀ ਦਾ ਕਤਲ ਕਰਤਾ, ਇਸ ਕਰਕੇ ਉਹਦੇ ਪੋਸਟਰ ਲੱਗੇ ਜਾ ਰਹੇ ਆ। ਪਰ ਉਹ ਯੋਧਾ ਕਿਸ ਗੱਲ ਦਾ ਹੈ? ਜਦੋਂ ਬੰਦਾ ਕਿਸੇ ਦਾ ਕਤਲ ਕਰਕੇ ਬਾਹਰਲੇ ਵਿਦੇਸ਼ਾਂ 'ਚ ਭੱਜ ਜਾਂਦਾ, ਯੋਧਾ ਤਾਂ ਪਹਿਲੀ ਗੱਲ ਤਾਂ ਹੈ ਹੀ ਨਹੀਂ ਉਹ। ਮੈਂ ਉਹਨੂੰ ਯੋਧਾ ਨਹੀਂ ਸਮਝਦਾ। ਯੋਧੇ ਤਾਂ ਸਾਡੇ ਉਹ ਸੀਗੇ ਸ਼ਹੀਦ ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਇਹ ਸਾਡੇ ਯੋਧੇ ਸੀਗੇ ਸਾਡੇ ਪੰਜਾਬ ਦੇ। ਤੇ ਇਹਨੂੰ ਤਾਂ ਇੱਕ ਹਵਾਬਾਜ਼ੀ ਦੇ ਇੱਕ ਬਾਣੇ ਦੇ ਵਿੱਚ ਬਾਣੇ ਨੂੰ ਬਦਨਾਮ ਕਰਨ ਦੇ ਚੱਕਰ 'ਚ ਇਹਨੂੰ ਇੱਕ ਸਿਰ ਤੇ ਚੜ੍ਹਾ ਲਿਆ ਪੰਜਾਬ ਦੇ ਲੋਕਾਂ ਨੇ, ਇਹੀ ਕਹਿ ਸਕਦੇ ਸਿਰ ਤੇ ਚੜ੍ਹਾ ਲਿਆ। ਪਰ ਇਹਨੇ ਜਿਹੜਾ ਕੁੜੀ ਨਾਲ ਗਲਤ ਕੀਤਾ, ਉਹਨੂੰ ਟੌਰਚਰ ਕਰਿਆ, ਉਹਦੇ ਮੋਬਾਈਲ ਦਾ ਸਾਰੇ ਪਾਸਵਰਡ ਚੇਂਜ ਕਰ, ਉਹਦੇ ਜੋ ਵੀ ਉਹਦੇ ਮੋਬਾਈਲ 'ਚ ਸੀਗਾ ਉਹ ਆਪਣੇ 'ਚ ਮੋਬਾਈਲਾਂ 'ਚ ਸੈਂਡ ਕਰ ਲਿਆ ਇਹਨਾਂ ਨੇ। ਜੇ ਤੁਸੀਂ ਐਡੇ ਕੁ ਖੱਬੀ ਖਾਨ ਸੀਗੇ, Amritpal Mehron ਨੂੰ ਕਹਿ ਰਿਹਾ, ਜਿਹੜੇ ਨਾਲ ਦੇ ਸਾਥੀ ਵੀ ਸੀਗੇ ਜਿਹੜੇ ਦੋ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਆਪਣੇ ਹਾਣ ਦੇ ਨਾਲ ਪੰਗਾ ਕਿਉਂ ਨਹੀਂ ਲਿੱਤਾ ਤੁਸੀਂ? ਆਪਣੇ ਬਰਾਬਰ ਦੇ ਨਾਲ ਕਿਉਂ ਨਹੀਂ ਪੰਗਾ ਲਿੱਤਾ? ਜੇ ਤੁਸੀਂ ਐਡੇ ਯੋਧੇ ਸੀਗੇ ਤੇ ਆਪਣੇ ਹਾਣ ਦੇ ਨਾਲ ਤਾਂ ਪੰਗਾ ਲੈ ਕੇ ਦੇਖਦੇ ਕਿਤੇ। ਸਨੀ ਲਿਓਨ ਨਾਲ ਕਿਉਂ ਨਹੀਂ ਲਿੱਤਾ? ਮਿੱਕੇ ਨਾਲ ਕਿਉਂ ਨਹੀਂ ਲਿੱਤਾ? ਜਿਹੜੀ ਕੁੜੀ ਇੱਕ ਹੋਰ ਕੈਨੇਡਾ 'ਚ ਗੰਦ ਪਾਉਂਦੀ ਉਹਦੇ ਨਾਲ ਕਿਉਂ ਨਹੀਂ ਲਿੱਤਾ? ਯਾਨੀ ਜਿਹੜਾ ਪਰਦੇਸੀ ਬੰਦਾ ਤੁਸੀਂ ਉਹਨੂੰ ਟਾਰਗੇਟ ਕਰਦੇ ਹੋ। ਸਾਡੇ ਨਾਲ ਪੰਗਾ ਲੈ ਕੇ ਦੇਖ, ਅਸੀਂ ਤੇਰੇ ਇਕੱਲੇ ਨਾਲ ਇਕੱਲਾ ਮੀਡੀਆ ਦੇ ਸਾਹਮਣੇ ਕਹਿੰਦੇ ਇਕੱਲੇ ਨਾਲ ਇਕੱਲਾ ਕਿਤੇ ਵੀ ਆ ਜਾਏ, ਕੋਈ ਡਰਦਾ ਨਹੀਂ, ਜਦ ਮਰਜ਼ੀ ਆ ਜਾਏ। ਮੈਂ ਆਪਣਾ ਮੀਡੀਆ ਦੇ ਸਾਹਮਣੇ ਮੋਬਾਈਲ ਨੰਬਰ ਹੀ ਬੋਲੂੰਗਾ, 6284137982। ਜਦੋਂ ਮਰਜ਼ੀ ਮੈਨੂੰ ਕਾਲ ਕਰੇ, ਮੈਂ ਡਰਨ ਦਾ ਨਹੀਂ, ਇਕੱਲੇ ਨਾਲ ਇਕੱਲਾ ਮੀਡੀਆ ਸਾਹਮਣੇ ਜਿੱਥੇ ਮਰਜ਼ੀ ਆ ਜਾਏ। ਪਰ ਇਹ ਗਰੀਬ ਬੰਦੇ ਨੂੰ ਦਬਾਉਂਦੇ ਨੇ, ਇਹਨਾਂ ਨੇ ਬਾਣੇ ਦਾ ਨਾਂ ਬਦਨਾਮ ਕਰਕੇ ਰੱਖਿਆ। ਦੇਖੋ ਨਿਹੰਗ ਸਿੰਘਾਂ ਨੇ ਇੱਕ ਸਾਡੇ ਗੁਰੂ ਮਹਾਰਾਜ ਸੀਗੇ, ਉਹਨੇ ਕਦੇ ਬਾਣੇ ਨੂੰ ਦਾਗ ਨਹੀਂ ਲਾਇਆ। ਹੋਰ ਇੱਕ ਨਿਹੰਗ ਸਿੰਘ ਨੇ, ਇਹਨਾਂ ਦਾ ਨਾਂ ਰਾਜਾ ਰਾਮ ਸਿੰਘ ਨੇ, ਧਰਨੇ ਤੇ ਬੈਠੇ ਨੇ, ਕਦੇ ਉਹਨਾਂ ਦਾ ਕਦੇ ਨਾਂ ਤੇ ਕਿਤੇ ਕਲੰਕ ਹੈਗਾ ਕੋਈ? ਕਦੇ ਵੀ ਨਹੀਂ। ਇੱਦਾਂ ਦੇ ਜੈਨੂਅਨ ਪਰਸਨ ਬਹੁਤ ਨਿਹੰਗ ਸਿੰਘ ਬਹੁਤ, ਉਹਨਾਂ ਦੀ ਮੈਂ ਬਹੁਤ ਇੱਜ਼ਤ ਕਰਦਾ ਕਿ ਬਹੁਤ ਵਧੀਆ ਇਨਸਾਨ ਨੇ, ਹਰੀਆਂ ਬੇਲਾਂ ਵਾਲੇ ਉਹਨਾਂ ਦਾ ਨਾਂ ਹੈ ਤੇ ਇਹਨਾਂ ਦਾ ਵੀ ਨਾਂ ਹੈ। ਇਹ ਕੱਲ੍ਹ ਦੀ ਭੂਤਨੀ ਸਿਵਿਆਂ ਚ ਅੱਧ, ਉਹੀ ਕਹਿ ਸਕਦੇ ਇਹਨੂੰ। ਇੱਕ ਕੁੜੀ ਨੂੰ ਮਾਰ ਦੇਣਾ ਕਿੱਡੀ ਕੁ ਸ਼ਾਬਾਸ਼ੀ ਹੈ। ਤੇ ਦੋ ਬੰਦੇ ਹੁਣ ਰਿਮਾਂਡ ਤੇ ਲੈ ਕੇ ਸ਼ਾਇਦ ਜੇਲ੍ਹ ਭੇਜ ਦਿੱਤਾ ਗਿਆ ਤੇ ਹੁਣ ਇਹ ਇੰਡੀਆ ਤੋਂ ਬਾਹਰ ਦੱਸਿਆ ਜਾ ਰਿਹਾ। ਜੇ ਤੂੰ ਯੋਧਾ ਹੁੰਦਾ ਤਾਂ ਇੰਡੀਆ ਛੱਡ ਕੇ ਕਿਉਂ ਭੱਜਿਆ? ਤੇਰੇ 'ਚ ਦਮ ਤਾਂ ਤੂੰ ਇੰਡੀਆ ਰਹਿੰਦਾ, ਇੰਡੀਆ ਕਿਉਂ ਨਹੀਂ ਰਿਹਾ ਤੂੰ?
ਕਹਿੰਦੇ ਤਾਂ ਤੈਨੂੰ ਇਹ ਯੋਧਾ ਸਾਰੇ ਹੀ, ਪਤਾ ਨਹੀਂ ਲੋਕ ਹੁਣ ਵੀ ਕਮੈਂਟ ਕਰਨਗੇ, ਗਾਲਾਂ ਕੱਢਣਗੇ, ਪਰ ਵੀਰੇ ਮੈਂ ਡਰਦਾ ਨਹੀਂ। ਗਾਲਾਂ ਕੱਢੋ, ਲੋਕਾਂ ਦਾ ਕੰਮ ਹੈ, ਪਰ ਪਹਿਲਾਂ ਵੀਡੀਓ ਨੂੰ ਚੰਗੀ ਤਰ੍ਹਾਂ ਸੁਣੋ, ਸੁਣ ਕੇ ਤੁਸੀਂ ਚੰਗੀ ਤਰ੍ਹਾਂ ਛਾਣਬੀਣ ਕਰਕੇ ਫਿਰ ਤੁਸੀਂ ਗਾਲਾਂ ਕੱਢੋ ਵੀ ਵੀਡੀਓ 'ਚ ਬੋਲਿਆ ਕੀ ਹੋਇਆ। ਕਿਸੇ ਗਰੀਬ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਕਹਿੰਦੇ ਕੁੜੀ ਗੰਦ ਪਾਉਂਦੀ ਸੀਗੀ, ਹੋਰ ਕੁੜੀਆਂ ਗੰਦ ਨਹੀਂ ਸੀ ਪਾਉਂਦੀਆਂ? ਸੰਨੀ ਲਿਓਨ ਉਹਦੀ ਵੈਬਸਾਈਟ ਬੰਦ ਕਰਾਤੀ ਇਹਨੇ। ਯਾਰ ਹੋਰ ਤਰੀਕੇ ਵੀ ਹੈ, ਇੰਟੈਲੀਜੈਂਸ ਬੈਠੀ, ਸੀਆਈਡੀ ਬੈਠੀ ਹੈ, ਸਾਈਬਰ ਸੈੱਲ ਬੈਠੀ ਹੈ। ਕਦੇ ਕੰਪਲੇਂਟ ਦਿੱਤੀ ਹੈ 2 ਸਾਲਾਂ 'ਚ, 3 ਸਾਲਾਂ 'ਚ ਉਹਨੇ? ਦਿਖਾ ਦੇ ਕਦੇ ਕੰਪਲੇਂਟ ਦਿੱਤੀ ਹੋਵੇ ਕਦੇ ਕੰਪਲੇਂਟ। ਇਹਦਾ ਤਰੀਕਾ ਬਹੁਤ ਗਲਤ ਹੈ। ਬੰਦੇ ਨੂੰ ਜਾਨ ਤੋਂ ਮਾਰ ਦੋਗੇ, ਮਤਲਬ ਇਹ ਤਾਂ ਸਾਰਿਆਂ ਨੂੰ ਮਾਰ ਦੋਗੇ। ਮੈਂ ਕੋਈ ਗਲਤ ਵੀਡੀਓ ਤਾਂ ਮੈਨੂੰ ਮਾਰ ਦੋਗੇ, ਇਹ ਭਾਈ ਸਾਹਿਬ ਗਲਤ ਵੀਡੀਓ ਪਾ ਇਹਨੂੰ ਮਾਰ ਦੋਗੇ। ਲੋਕਾਂ ਤੋਂ ਮਾਫੀ ਮੰਗਾਉਂਦਾ ਯਾਰ, ਤੂੰ ਕਿੱਡਾ ਖੱਬੀ ਖਾਨ ਹੈ। ਇਹ ਤੋਂ ਮਾਫੀ ਮੰਗਣ ਦੀ ਲੋੜ ਨਹੀਂ। ਦਰਬਾਰ ਸਾਹਿਬ ਜਾ ਕੇ ਜਿਹਨੇ ਮਾਫੀ ਮੰਗਣੀ ਉੱਥੇ ਜਾ ਕੇ ਮੰਗੋ, ਗੁਰੂ ਗ੍ਰੰਥ ਸਾਹਿਬ ਦੇ ਮਾਫੀ ਮੰਗ ਲਓ, ਮੰਦਿਰ ਤੋਂ ਮੰਗ ਲਓ। ਇਹਦੇ ਫੁੱਦੂ ਬੰਦੇ ਦੇ ਪਿੱਛੇ ਮੈਂ ਕਹਿੰਦਾ, ਮੈਂ ਤਾਂ ਇਹੀ ਕਹੂੰਗਾ, ਮਾਫੀ ਨਹੀਂ ਮੰਗਣ ਦੀ ਲੋੜ ਨਹੀਂ। ਤੇ ਇਹ ਜਿਹੜਾ ਟਾਰਗੇਟ ਕਰਨ ਹਰ ਕਿਸੇ ਬੰਦੇ ਨੂੰ, ਇੱਕ ਮੇਰੀ ਵੀਡੀਓ ਚੱਲੀ ਸੀ ਚੈਨਲ ਤੇ, ਕਰਨ ਹੁੱਡਾ ਦੇ ਇੱਕ ਚੈਨਲ ਆ ਮੁੰਡੇ ਦਾ, YouTube channel, ਉਹਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਕਹਿੰਦਾ ਜੇ ਤੂੰ ਅੱਜ ਤੋਂ ਬਾਅਦ ਅੰਮ੍ਰਿਤਪਾਲ ਦੇ ਮਹਿਰੋਂ ਦੀ ਕੋਈ ਵੀਡੀਓ ਪਾਈ, ਕਹਿੰਦਾ ਤੈਨੂੰ ਜਾਣਦਾ ਨਹੀਂ। ਬੰਬੀਹਾ ਗਰੁੱਪ ਤੋਂ ਮੇਲ ਆਈਡੀ ਆਈ ਸੀ ਉਹਨੂੰ, ਪਤਾ ਨਹੀਂ ਉਹਨੇ ਕੰਪਲੇਂਟ ਕੀਤੀ, ਪਤਾ ਨਹੀਂ ਨਹੀਂ ਕੀਤੀ। ਤੇ ਇਹ ਲੋਕ ਸਿਰਫ ਡਰਦੇ ਨੂੰ ਡਰਾਉਂਦੇ ਨੇ, ਬਾਣੇ ਨੂੰ ਬਦਨਾਮ ਕਰਦੇ ਨੇ। ਸਾਡੇ ਮਹਾਰਾਜਾ ਰਣਜੀਤ ਸਿੰਘ ਕਦੇ ਤੀਵੀਆਂ ਤੇ ਜਾਂ ਔਰਤਾਂ ਦੇ ਹੱਥ ਨਹੀਂ ਚੱਕਿਆ, ਪਰ ਇਹ ਬੰਦੇ ਹੱਥ ਚੱਕਣ ਲੱਗ ਗਏ ਨੇ। ਇਹਨਾਂ ਬਾਣੇ ਦਾ ਨਾਂ ਪੂਰਾ ਬਦਨਾਮ ਕੀਤਾ। ਮੈਂ ਇਹਨਾਂ ਨੂੰ ਯੋਧੇ ਨਹੀਂ ਸਮਝਦਾ, ਬਾਰ-ਬਾਰ ਇਹੀ ਗੱਲ ਕਹੂੰਗਾ, ਮੈਂ ਇਹਨਾਂ ਨੂੰ ਯੋਧੇ ਨਹੀਂ ਸਮਝਦਾ, ਨਾ ਹੀ ਇਹ ਹੈ। ਜੇ ਯੋਧਾ ਹੁੰਦਾ ਨਾ ਤਾਂ ਅੱਜ ਜਾਂ ਸਰੈਂਡਰ ਕੀਤਾ ਹੁੰਦਾ ਇਹਨੇ, ਅੱਜ ਕੀਤਾ ਨਹੀਂ ਹੈਗਾ। ਬਾਹਰ ਭੱਜ ਗਿਆ ਉਲਟਾ ਡਰਦੀ ਮਾਰੀ ਕਿ ਪੁਲਿਸ ਮੇਰੇ ਮਗਰ ਹੈ ਤੇ ਡਰੂਗੀ, ਡਰ ਕੇ ਭੱਜਿਆ ਬਾਹਰ ਕਿ ਮੇਰਾ। ਫਿਰ ਇਹਦਾ ਸਭ ਤੋਂ ਵੱਡਾ ਗੱਲ ਪਤਾ ਕੀ ਰੋਲ ਹੈ? ਇਹ ਰੋਂਦਾ ਸਭ ਤੋਂ ਪਹਿਲਾਂ ਬਹੁਤ ਹੈ। ਕੋਈ ਗੱਲਬਾਤ ਹੋ ਜੇ ਰੋਣਾ ਸ਼ੁਰੂ ਕਰ ਦਿੰਦਾ, ਮੇਰੇ ਨਾਲ ਆਹ ਹੋਇਆ, ਮੇਰੇ ਨਾਲ ਉਹ ਹੋਇਆ। ਯਾਰ ਦਮ ਤਾਂ ਰੱਖ ਗੱਲ ਕਰਨ ਦਾ।
ਅੱਛਾ ਮਾਨ ਸਾਹਿਬ, ਤੁਸੀਂ ਲੱਚਰਤਾ ਨੂੰ ਜਸਟੀਫਾਈ ਕਰਦੇ ਹੋ ਕਿ ਠੀਕ ਹੈ ਇਹ?
ਬਾਈ ਜੀ ਦੇਖੋ, ਬਿਲਕੁਲ ਗਲਤ ਹੈ। ਸਾਡੇ ਵੀ ਬੱਚੇ ਹੈ, ਛੋਟੇ ਬੱਚੇ ਦੇਖਦੇ ਨੇ, ਪਰ ਬਾਈ ਜਿਹੜਾ ਤਰੀਕਾ ਉਹ ਦੇਖੋ ਤੁਸੀਂ ਕਿੱਦਾਂ ਕਿੱਦਾਂ ਤਰੀਕਾ ਕਿਸੇ ਨੂੰ ਜਾਨ ਤੋਂ ਮਾਰ ਦਈਏ। ਤਰੀਕਾ ਦੇਖੋ ਕਿੱਦਾਂ ਦਾ ਵੀ ਬੰਦੇ ਨੂੰ ਜਾਨ ਤੋਂ ਮਾਰ ਦੋ। ਪਹਿਲਾਂ ਤੁਸੀਂ 2 ਸਾਲ ਤੋਂ ਪਹਿਲਾਂ ਉਹਦੇ ਨਾਲ ਤੁਸੀਂ ਐਡਾਂ ਲੈਂਦੇ ਹੋ ਤਾਂ ਤੁਹਾਨੂੰ ਸ਼ਰਮ ਨਹੀਂ ਆਈ? ਉਹ ਤਾਂ ਵਿੱਚ ਵਾਲੀ ਗੱਲ ਦੱਸਦੇ ਨਹੀਂ। ਜਦੋਂ ਕੁੜੀ ਮਾਰਤੀ, ਸਭ ਕੁਝ ਕਰਤਾ, ਗਲ ਦੱਬਿਆ ਉਹਦਾ, ਯਾਰ ਤੁਸੀਂ ਤਿੰਨ ਬੰਦਿਆਂ ਨੂੰ, ਤੁਹਾਨੂੰ ਸ਼ਰਮ ਨਹੀਂ ਆਈ? ਕਿਸੇ ਹਾਣ ਦੇ ਨਾਲ ਤਾਂ ਪੰਗਾ ਲੈ ਕੇ ਦੇਖੋ।
ਇਹ ਜਸਟੀਫਾਈ ਹੈ ਕਿ ਉਹਨੇ ਮਾਰਿਆ?
ਦੇਖੋ ਪੁਲਿਸ ਕਹਿ ਰਹੀ ਉੱਥੇ ਦੀ, ਤੁਹਾਨੂੰ ਪਤਾ ਤਾਂ ਸਾਰੇ ਜਦੋਂ ਉੱਥੋਂ ਦੀ ਬਠਿੰਡਾ ਦੀ
ਪੁਲਿਸ ਨੇ ਇਹ ਨਹੀਂ ਕਿਹਾ ਕਿ ਉਹਨੇ ਮਾਰਿਆ, ਪੁਲਿਸ ਨੇ ਨਾਮਜ਼ਦ ਕੀਤਾ।
ਫਿਰ ਨਾਮ ਦਰਜ ਕਰ ਲਿਆ ਜੀ, ਫਿਰ ਭੱਜਿਆ ਕਿਉਂ ਆ? ਜੇ ਨਹੀਂ ਤਾਂ ਵਕੀਲ ਖੜਾ ਕਰਦਾ ਆਪਣਾ ਕਿ ਮੇਰਾ ਤਾਂ ਕੋਈ ਕਸੂਰ ਹੀ ਨਹੀਂ, ਉਹਦੀ ਲੋਕੇਸ਼ਨ ਕਢਾਵੇ, ਸਾਰੀ ਲੋਕੇਸ਼ਨ ਪਤਾ ਲੱਗੂਗੀ। ਲੋਕੇਸ਼ਨ ਦੇ ਹਿਸਾਬ ਨਾਲ ਤਾਂ ਸੀਆਈਡੀ ਬੈਠੀ, ਇੰਟੈਲੀਜੈਂਸ ਬੈਠੀ, ਇੰਟੈਲੀਜੈਂਸ ਤੋਂ ਆਈਬੀ ਬੈਠੀ, ਕਿੱਡੀਆਂ ਇੰਡੀਆ ਸਾਡੇ ਕਿੱਡੇ ਕਿੱਡੀਆਂ ਇੰਟੈਲੀਜੈਂਸ ਬੈਠੀਆਂ।
ਉਹ ਕਹਿੰਦੇ
ਸਿਮਰਨ, ਤੁਸੀਂ ਕਹਿੰਦੇ ਹੋ ਕਿ ਬਾਰ-ਬਾਰ ਤੁਸੀਂ ਕਿਹਾ ਕਿ ਉਹ ਬਾਹਰ ਭੱਜ ਗਿਆ, ਕੀ ਇਹ ਪੁਸ਼ਟੀ ਤੁਸੀਂ ਕਰਦੇ ਹੋ ਕਿ ਉਹ ਬਾਹਰ ਭੱਜ ਗਿਆ?
ਬਾਈ ਜੀ ਦੇਖੋ,
ਜਦੋਂ ਪੁਲਿਸ ਨੇ ਤੁਸੀਂ ਆਪ ਹੀ ਕਿਹਾ ਕਿ ਉਹ ਉਹਨਾਂ ਨੇ ਰਿਮਾਂਡ ਲਿੱਤਾ ਸੀਗਾ, ਰਿਮਾਂਡ ਤੇ ਵੀ ਲਿਆ ਸੀਗਾ। ਇਹ ਕੀ ਲੱਗਦਾ ਕਿ ਪੰਜਾਬ ਪੁਲਿਸ ਇੰਨੀ ਮਤਲਬ ਹਲਕੀ ਹੈ ਕਿ ਵੀ ਉਹ ਬਾਹਰ ਭੱਜ ਗਿਆ?
ਦੇਖੋ, ਇਹ 'ਚ ਪੰਜਾਬ ਪੁਲਿਸ ਦਾ ਕੋਈ ਦੋਸ਼ ਨਹੀਂ। ਪੰਜਾਬ ਪੁਲਿਸ ਨੂੰ ਸੁਪਨਾ ਨਹੀਂ ਆਉਂਦਾ ਕਿ ਉਹ ਦੱਸ ਕੇ ਭੱਜੂਗਾ। ਜਦੋਂ ਬੰਦੇ ਨੇ ਮਾਰਤਾ, ਚਾਹੇ ਕੋਈ ਵੀ ਹੋਵੇ, ਸੁਪਨਾ ਨਹੀਂ ਆਉਂਦਾ ਪੰਜਾਬ ਪੁਲਿਸ ਨੂੰ ਕਿ ਇਹਨੇ ਬੰਦਾ ਮਾਰਤਾ, ਹੁਣ ਉਹ ਨਾਲ ਦੀ ਨਾਲ ਪੁਲਿਸ ਆ ਜੂਗੀ। ਪੁਲਿਸ ਨੂੰ ਹੋਰ ਵੀ ਬਹੁਤ ਸਾਰੇ ਕੰਮ ਨੇ, ਜਾਂ ਇੰਟੈਲੀਜੈਂਸ ਨੂੰ ਇੱਕੋ ਕੰਮ ਨਹੀਂ ਹੈ, ਕੋਈ ਇਹ VIP ਨਹੀਂ ਹੈ ਕਿ ਇਹਨੂੰ ਹੀ ਟਰੇਸ ਕਰੂਗੀ। ਹੋਰ ਸਾਡੇ ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ, ਮਸਲੇ ਨੇ। ਪਰ ਇਹਨੂੰ ਮੈਂ ਨਹੀਂ ਕਹਿੰਦਾ ਕਿ ਜੇ ਅਸਲ ਦਾ ਹੁੰਦਾ ਨਾ ਇਹ, ਤਾਂ ਅੱਜ ਉਰੇ ਬੈਠਾ ਹੁੰਦਾ, ਸਰੈਂਡਰ ਕੀਤਾ ਹੁੰਦਾ ਜਿਹਨੇ ਆਪਣੇ ਆਪ ਨੂੰ।
ਨਹੀਂ, ਜਦੋਂ ਗੱਲ ਕਰਦੇ ਹਾਂ ਕਿ ਰਿਮਾਂਡ ਤੇ ਲਿੱਤਾ ਹੈ ਤਾਂ ਫਿਰ ਰਿਮਾਂਡ ਤੇ ਲਿੱਤਾ ਤੇ ਉਹਨਾਂ ਨੇ ਆਪਣੀ ਫਾਰਮੈਲਿਟੀ ਤਾਂ ਪੂਰੀ ਕੀਤੀ ਹੋਣੀ ਹੈ, ਫਿਰ ਤਾਂ ਬਾਹਰ ਜਾ ਹੀ ਨਹੀਂ ਸਕਦਾ ਸੀਗਾ।
ਦੇਖੋ, ਰਿਮਾਂਡ ਤੇ ਤਾਂ ਲੱਤਾ ਇਹਨੂੰ ਕਦੋਂ ਰਿਮਾਂਡ ਤੇ ਲੱਤਾ? ਇਹਨੂੰ ਤਾਂ ਰਿਮਾਂਡ
ਤੁਸੀਂ ਉਹ ਕਹੇ ਜੀ, ਤੁਸੀਂ ਬੋਲਿਆ।
ਉਹਦੇ ਤੇ ਪਹਿਲਾਂ ਵੀ ਉਹਦੇ ਤੇ ਪਹਿਲਾਂ ਵੀ ਪਰਚੇ ਸੀਗੇ, ਏਅਰਪੋਰਟ ਨੂੰ ਸੂਚਿਤ ਕੀਤਾ ਹੋਊਗਾ ਪਹਿਲਾਂ ਵੀ, ਭੱਜੇ ਨਾ।
ਬਾਈ ਦੇਖੋ, ਤੁਸੀਂ ਕਿੱਡਾ ਵੀ ਕੰਮ ਕਰ ਲਓ, ਏਅਰਪੋਰਟ ਤੇ ਕਿਹਦੀ ਸੈਟਿੰਗ ਨਹੀਂ ਹੁੰਦੀ? ਬੰਦੇ ਕੌਣ ਦੋ ਅਮਰੀਕਾ 'ਚ ਨਹੀਂ ਜਾਂਦੇ? ਕਿਤੇ ਵੀ ਉਹ ਸਾਰੇ ਚਲੇ ਜਾਂਦੇ ਨੇ ਬਾਈ। ਸਭ ਨੂੰ ਪਤਾ ਹੀ, ਦੋ ਨੰਬਰ 'ਚ ਨਹੀਂ ਜਾ ਸਕਦੇ, ਸੈਟਿੰਗ ਜਿਹਦੀ ਉਹ ਨਿਕਲ ਜਾਂਦਾ ਬੰਦਾ। ਕੌਣ ਨਹੀਂ ਜਾਂਦਾ ਅਮਰੀਕਾ? ਜਿਹਦੇ ਕੋਲ ਵੀਜ਼ਾ ਨਹੀਂ ਹੁੰਦਾ ਉਹ ਵੀ ਅਮਰੀਕਾ ਚਲੇ ਜਾਂਦਾ, 50 ਲੱਖ ਰੁਪਏ ਜਿਹਦੇ ਪੈਸਾ ਸਭ ਚਲੇ ਜਾਂਦੇ ਬਾਈ।
ਤੁਹਾਨੂੰ ਲੱਗਦਾ ਕਿ ਇਹਦੇ ਨਾਲ ਇਸ ਚੀਜ਼ ਨੂੰ ਹੋਰ ਅੱਗੇ ਪ੍ਰਮੋਸ਼ਨ ਮਿਲੇਗੀ, ਹੋਰ ਵੀ ਅੱਗੇ ਉੱਠ ਕੇ ਬੰਦੇ ਕਰ ਸਕਦੇ ਇਸ ਦੇ ਨਾਲ?
ਕਿੱਦਾਂ ਦੀ ਪ੍ਰਮੋਸ਼ਨ ਕਰ ਰਹੇ ਤੁਸੀਂ ਮਤਲਬ ਜੀ?
ਆਹੀ ਜਿਹੜਾ ਕੰਮ ਹੁਣ ਹੋਇਆ ਕਿ ਕੱਲ ਨੂੰ ਕੋਈ ਹੋਰ ਉੱਠ ਕੇ ਕਹਿ ਦੇਗਾ ਵੀ ਅਸੀਂ ਵੀ ਮਾਰਾਂਗੇ, ਅਸੀਂ ਵੀ ਕਰਾਂਗੇ ਇਸ ਚੀਜ਼ ਨੂੰ।
ਬਾਈ ਦੇਖੋ, ਇਹ ਤਰੀਕਾ ਗਲਤ ਹੈ ਬਾਈ। ਪੁਲਿਸ ਨੂੰ ਕੰਪਲੇਂਟ ਦਿਓ, ਸਾਈਬਰ ਸੈੱਲ ਨੂੰ ਕੰਪਲੇਂਟ ਦਿਓ, ਪੇਜ ਬੰਦ ਕਰਾਇਆ ਜਾਵੇ। ਸਭ ਤੋਂ ਪਹਿਲਾਂ ਪੇਜ ਬੰਦ, ਉਹਦੇ ਘਰਦਿਆਂ ਨੂੰ ਜਾ ਕੇ ਦੱਸਿਆ ਜਾਵੇ ਤੁਹਾਡਾ ਆ ਬੱਚਾ ਕੰਮ ਕਰਦਾ ਪਿਆ। ਸਾਈਬਰ ਨੂੰ ਦੱਸੋ ਬਾਈ, ਕਿਉਂ ਨਹੀਂ ਪੁਲਿਸ ਹੱਲ ਕਰਦੀ? ਮੇਰੇ ਕਿੰਨੇ ਮਸਲੇ ਪੁਲਿਸ ਨੇ ਹੱਲ ਕੀਤੇ ਬਾਈ।
ਪਰ ਉਹ ਵੀਡੀਓ ਕਾਲ ਦੇ ਵਿੱਚ ਕਹਿ ਰਿਹਾ ਵੀ ਅਸੀਂ ਤਾਂ ਪਹਿਲਾਂ ਉਹਨੂੰ ਕਾਫੀ 2-3 ਸਾਲ ਤੋਂ ਸਮਝਾਉਂਦੇ ਰਹੇ ਹਾਂ, ਉਹਦੇ ਨਾਲ ਮੀਟਿੰਗਾਂ ਵੀ ਹੋਈਆਂ ਨੇ, ਉਹਨੂੰ ਕਿਹਾ ਵੀ ਬੰਦ ਕਰ ਦੇ, ਨਹੀਂ ਕਹਿੰਦੇ ਜਦੋਂ ਹੋਇਆ ਤਾਂ ਫਿਰ ਸਾਨੂੰ ਇਸ ਤਰ੍ਹਾਂ ਦਾ ਕਦਮ ਚੁੱਕਣਾ ਪਿਆ। ਉਸ ਤੋਂ ਬਾਅਦ ਉਹਨਾਂ ਨੇ ਹੋਰ ਵੀ ਕਈ ਜਿਹੜੀਆਂ ਮਤਲਬ ਧਮਕੀਆਂ ਦਿੱਤੀਆਂ ਨੇ, ਡਰਦੇ ਮਾਰੇ ਜਿਹੜੇ ਚਲਾਉਂਦੇ ਸੀ ਇਸ ਤਰ੍ਹਾਂ ਦੇ ਜਿਹੜੇ ਲੱਚਰਤਾਪੁਣਾ ਕਰਦੇ ਸੀ, ਉਹਨਾਂ ਨੇ ਪੇਜ ਵੀ ਬੰਦ ਕਰਤੇ। ਮਤਲਬ ਕਿਤੇ ਨਾ ਕਿਤੇ ਡਰ ਤਾਂ ਉਹਨਾਂ ਦੇ ਵਿੱਚ ਬੈਠਿਆ ਨਾ ਇਸ ਚੀਜ਼ ਦੇ ਲਈ।
ਦੇਖੋ, ਜਿਹੜਾ ਕਰੂਗਾ ਉਹ ਭਰੂਗਾ ਜੀ, ਠੀਕ ਹੈ? ਜਿਹੜਾ ਕਰੂਗਾ ਭਰੂਗਾ, ਜਿਹੜਾ ਗਲਤ ਕੰਮ ਕਰੂਗਾ ਭਰੂਗਾ। ਜੇ ਮੈਂ ਗਲਤ ਕੰਮ ਕਰਾਂਗਾ ਤਾਂ ਮੈਂ ਵੀ ਭਰਾਂਗਾ ਨਾ ਕਿਤੇ ਨਾ ਕਿਤੇ। ਮੈਂ ਗਲਤ ਕੰਮ ਕਰਾਂਗਾ ਤਾਂ ਭਰਾਂਗਾ। ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, ਜਿਹੜੇ ਵੀ ਲੱਚਰਤਾ ਇਹ ਫੈਲਾਉਂਦੇ ਆ, ਆਪਣਾ ਉਹ ਚ ਰਵੇ, ਆਪਣੀ ਲਿਮਟ ਚ ਰਵੇ, ਕਿ ਇਹ ਨਹੀਂ ਕਿ ਤੁਸੀਂ ਵੀ ਵੀਡੀਓ ਪਾਈ ਜਾਓ। ਠੀਕ ਹੈ, ਮੰਨਦੇ ਆ ਕਿ ਉਹਨਾਂ ਨੇ ਵੀਡੀਓ ਪਾਈ, ਪਰ ਤਰੀਕਾ ਗਲਤ ਹੈ ਉਹਨਾਂ ਦਾ। ਮੈਂ ਇਹ ਨਹੀਂ ਕਹਿੰਦਾ ਕਿ ਉਹ ਸਹੀ ਹੈ ਜਾਂ ਉਹ ਗਲਤ ਹੈ, ਪਰ ਤਰੀਕਾ ਇਹਨਾਂ ਦਾ ਵੀ ਗਲਤ ਸੀ ਵੀਡੀਓ ਪਾਉਣ ਦਾ। ਤੁਸੀਂ ਵੀਡੀਓ ਬਣਾਓ ਸਾਰੇ, ਅਸੀਂ ਵੀ ਵੀਡੀਓ ਪਾਉਂਦੇ ਆ, ਕੱਪੜਿਆਂ 'ਚ ਪਾਉਂਦੇ ਹਾਂ, ਕੋਈ ਗੱਲ ਨਹੀਂ, ਚੱਲਦੀ ਹੈ, ਪਰ ਕਿਸੇ ਨੂੰ ਜਾਨ ਤੇ ਮਾਰ ਦੇਣਾ ਉਹ ਤਰੀਕਾ ਗਲਤ ਹੈ, ਉਹ ਨਹੀਂ ਚਾਹੀਦਾ।
ਅੱਜ ਮੇਨ ਕਾਰਨ ਕੀ ਹੈ ਤੁਹਾਡਾ, ਕੀ ਪੁਆਇੰਟ ਕੀ ਹੈ, ਕਿ ਇਹਨੂੰ ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਆ, ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਸਰਕਾਰ ਨੂੰ ਕਹਿਣਾ ਚਾਹੁੰਦੇ ਆ ਜਾਂ ਅੰਮ੍ਰਿਤਪਾਲ ਨੂੰ ਤੁਸੀਂ ਕਹਿਣਾ ਚਾਹੁੰਦੇ ਆ, ਕਿਹਨੂੰ ਕੀ ਕਹਿਣਾ ਚਾਹੁੰਦੇ ਆ ਸਮਝ ਨਹੀਂ, ਕਿਉਂਕਿ ਜਿੰਨੀਆਂ ਤੁਸੀਂ ਗੱਲਾਂ ਕੀਤੀਆਂ ਇਹ ਹਰ ਇੱਕ ਬੰਦਾ ਜਾਣੂ ਆ ਇਹਨਾਂ ਚੀਜ਼ਾਂ ਨੂੰ, ਕੌਣ ਗਲਤ ਆ, ਕਿੰਨਾ ਗਲਤ ਆ, ਕਿੱਥੇ ਗਲਤ ਆ। ਇਹ ਸਾਰੀਆਂ ਚੀਜ਼ਾਂ ਤਾਂ ਚੱਲ ਰਹੀਆਂ, ਸੋਸ਼ਲ ਮੀਡੀਆ ਤੇ ਚੱਲ ਰਹੀਆਂ, ਘਰ ਘਰ ਚੱਲ ਰਹੀਆਂ, ਲੱਚਰਤਾ ਨੂੰ ਲੈ ਕੇ ਹਰ ਇੱਕ ਬੰਦਾ ਸਵਾਲ ਉਠਾ ਰਿਹਾ। ਤੁਹਾਡਾ ਅੱਜ ਮਕਸਦ ਕੀ ਹੈ ਪ੍ਰੈਸ ਕਾਨਫਰੰਸ ਦਾ?
ਸਭ ਤੋਂ ਪਹਿਲਾਂ ਜੀ ਜਿਹੜਾ ਇਹਨੇ ਉਹਨੂੰ ਕੁੜੀ ਨੂੰ ਮਾਰਿਆ, ਠੀਕ ਹੈ, ਮਾਰਨਾ ਨਹੀਂ ਸੀ ਚਾਹੀਦਾ ਸਭ ਤੋਂ ਪਹਿਲਾਂ ਜਿਹੜਾ, ਠੀਕ ਹੈ ਵੀ ਨਹੀਂ ਮਾਰਨਾ, ਤਰੀਕਾ ਗਲਤ ਸੀ।
ਉਹ ਸਾਰੇ ਕਹਿ ਰਹੇ ਆ,
ਪੂਰਾ ਪੰਜਾਬ ਕਹਿ ਰਿਹਾ, ਪੂਰਾ ਪੰਜਾਬ ਨਹੀਂ, ਪੂਰਾ ਬੰਬੇ ਤੱਕ ਗੱਲਾਂ ਹੋ ਰਹੀਆਂ ਨੇ, ਠੀਕ
ਸਾਰੇ ਸਾਰੇ ਕਹਿ ਰਹੇ ਆ।
ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਉਹਦਾ ਤੁਸੀਂ ਕੀ ਮੰਗ ਰੱਖਦੇ ਹੋ, ਕਿਹਦੇ
ਹੈ।
ਕਿਉਂ ਕਿਉਂ?
ਅੱਗੇ ਮੰਗ ਰੱਖਦੇ ਹੋ?
ਦੇਖੋ, ਮੇਰੀ ਮੰਗ ਤਾਂ ਇਹੀ ਹੈ, ਇਹਨੂੰ ਪੁਲਿਸ ਇਹਨੂੰ ਅਰੈਸਟ ਕਰੇ, ਸਭ ਤੋਂ ਪਹਿਲਾਂ ਤਾਂ ਅਰੈਸਟ ਕੀਤਾ ਜਾਵੇ। ਇਹਨੇ ਹੋਰ ਪਤਾ ਨਹੀਂ ਕੀ ਕੀਤਾ ਹੋਊਗਾ, ਕਿਸੇ ਨੂੰ ਧਮਕੀਆਂ ਦਿੱਤੀਆਂ, ਉਹ ਤੇ ਵੀ ਛਾਣਬੀਣ ਹੋਣੀ ਜ਼ਰੂਰੀ ਚਾਹੀਦੀ ਇਹਦੀ ਵੀ।
ਪੁਲਿਸ ਕੋਈ ਨਾ ਅੱਜ ਨਹੀਂ ਤਾਂ ਕੱਲ੍ਹ ਨਹੀਂ, ਕੱਲ੍ਹ ਨਹੀਂ ਤਾਂ ਪਰਸੋਂ ਫੜਿਆ ਜਾਊਗਾ ਜਾਂ ਇਹਨੂੰ ਆਪਣੇ ਆਪ ਸਰੈਂਡਰ ਕਰਨਾ ਪਊਗਾ। ਜੇ ਬਾਹਰ ਭੱਜ ਗਿਆ ਤਾਂ LOC ਜਾਰੀ ਹੋਊਗੀ, ਕਿਤੇ ਨਾ ਕਿਤੇ ਏਅਰਪੋਰਟ ਤੇ ਚੱਕਿਆ ਜਾਊਗਾ।
ਤੁਹਾਡਾ ਅੰਮ੍ਰਿਤਪਾਲ ਨਾਲ ਕੀ ਰਿਲੇਸ਼ਨ ਹੈ?
ਕਿਹਦੇ ਨਾਲ ਜੀ?
ਅੰਮ੍ਰਿਤਪਾਲ ਨਾਲ।
ਨਹੀਂ, ਮੇਰਾ ਕਾਹਦਾ ਰਿਲੇਸ਼ਨ ਹੈ ਜੀ ਉਹਦੇ ਨਾਲ? ਮੇਰਾ ਕੋਈ ਰਿਸ਼ਤੇਦਾਰ ਥੋੜ੍ਹੀ, ਮੇਰਾ ਕੋਈ ਦੋਸਤ ਥੋੜ੍ਹੀ ਹੈ। ਮੈਂ ਤਾਂ ਕਦੇ ਨਹੀਂ ਜਾਣਦਾ ਉਹਨੂੰ, ਨਾ ਕਦੇ ਮਿਲਿਆ। ਕਾਹਤੋਂ ਮਿਲੀ ਇੱਦਾਂ ਦੇ ਬੰਦੇ ਜਿਹੜਾ ਕੁੜੀਆਂ ਨੂੰ ਧਮਕੀਆਂ ਦਾ ਥ੍ਰੈਟ ਦੇ ਰਿਹਾ ਯਾਰ ਬਈ।
ਨਹੀਂ, ਹੁਣ ਇਸ ਚੀਜ਼ ਨੂੰ ਲੈ ਕੇ ਤੁਸੀਂ ਆਪਣੀ ਮੰਗ ਕਿਤੇ ਰੱਖੋਗੇ, ਕੋਈ ਕਾਰਵਾਈ ਚਾਹੁੰਦੇ ਹੋ, ਕੀ ਚਾਹੁੰਦੇ ਹੋ? ਕੋਈ ਰਿਟਨ ਦੇ ਵਿੱਚ ਕਿਸੇ ਨੂੰ ਦੇਣਾ ਚਾਹੁੰਦੇ ਹੋ, ਕਿਸੇ ਡੀਸੀ ਆਫਿਸ ਜਾਣਾ, ਕੋਈ ਐਸਐਸਪੀ ਨੂੰ ਮਿਲੋਗੇ, ਕੀ ਕਰੋਗੇ?
ਤੁਸੀਂ ਇਹਨੂੰ ਲੈ ਕੇ ਕੋਈ ਸੰਘਰਸ਼ ਕਰਨਗੇ ਉਹ?
ਅਗਲਾ ਐਕਸ਼ਨ ਕੀ ਆ ਤੁਹਾਡਾ?
ਬਾਈ ਜੀ, ਅਸੀਂ ਦੇਖੋ ਦੋ ਚੀਜ਼ਾਂ ਨੇ, ਅਸੀਂ ਬਠਿੰਡਾ ਐਸਐਸਪੀ ਨੂੰ ਕੁੜੀ ਦੇ ਘਰਦਿਆਂ ਲੈ ਕੇ ਪਹੁੰਚਾਂਗੇ ਨੈਕਸਟ ਪ੍ਰੈਸ ਕਾਨਫਰੰਸ ਤੇ।
ਮਕਸਦ ਤਾਂ ਪਤਾ ਲੱਗੇ ਨਾ।
ਉਹਦੇ ਕੁੜੀ ਦੇ ਮੇਰੇ ਨਾਲ ਘਰ ਦੇ ਬੈਠਣਗੇ, ਜਾਂ ਮੈਂ ਬਠਿੰਡੇ ਕਰਾਂ, ਸੌਰੀ ਬਠਿੰਡੇ ਕਰਾਂ ਐਸਐਸਪੀ ਨਾਲ ਜਦੋਂ ਮਿਲਾਂਗੇ ਉੱਥੇ ਪ੍ਰੈਸ ਕਾਨਫਰੰਸ ਕਰਾਂ, ਜਾਂ ਮੈਂ ਕਰਾਂ ਚੰਡੀਗੜ੍ਹ ਉਹਨਾਂ ਨੂੰ ਬੁਲਾ ਕੇ।
ਕੁੜੀ ਦੇ ਘਰ ਦੇ ਨਾਲ ਗੱਲਬਾਤ ਹੋਈ ਤੁਹਾਡੀ?
ਮੇਰੀ ਗੱਲਬਾਤ ਹੋਈ ਹੈ, ਤੇ ਗੱਲਬਾਤ ਕਰਕੇ ਫਿਰ ਆਪ ਮੀਡੀਆ ਸਾਹਮਣੇ ਲੈ ਕੇ ਆਵਾਂ, ਐਸਐਸਪੀ ਨੂੰ ਮਿਲਾਂਗੇ।
ਕੋਈ ਰਿਲੇਸ਼ਨ ਹੈ ਤੁਹਾਡਾ ਕੁੜੀ ਦੇ ਘਰ ਦੇ ਨਾਲ?
ਨਹੀਂ, ਮੇਰਾ ਕੋਈ ਰਿਲੇਸ਼ਨ ਨਹੀਂ ਪਤਾ ਹੈ, ਮੈਂ ਸਮਾਜ ਸੇਵੀ ਹਾਂ ਬਾਈ, ਮੈਨੂੰ ਕੋਈ ਵੀ ਬੁਲਾ ਲੇ, ਮੈਂ ਤਾਂ ਸਮਾਜ ਸੇਵੀ ਜਾਵਾਂਗਾ ਬਾਈ ਕਿਤੇ ਵੀ ਜਾਵੇ।
ਸਰ, ਆਪਣਾ ਪੂਰਾ ਆਪਣਾ ਨਾਂ ਤੇ ਇੰਟਰੋਡਕਸ਼ਨ ਪੂਰਾ ਦੇ ਦਿਓ ਇੱਕ ਵਾਰ।
ਬਾਈ ਜੀ, ਮੇਰਾ ਨਾਮ Simranjeet Singh ਮਾਨ ਹੈ ਜੀ, ਸਮਾਜ ਸੇਵੀ ਮੋਹਾਲੀ ਤੋਂ ਜੀ। ਨਾਲ ਮੇਰੇ ਕੁਲਦੀਪ ਸਿੰਘ ਹੈ ਜੀ, ਫਰੀਦਕੋਟ ਤੋਂ ਜੀ। ਅਸੀਂ ਇਕੱਠੇ ਕੰਮ ਕਰਦੇ ਸੋਸ਼ਲ ਵਰਕ ਦਾ, ਕੋਈ ਵੀ ਹੈਲਪ ਹੋਵੇ ਤਾਂ ਆਪਾਂ ਨਾਲ ਕਿਤੇ ਵੀ ਚਲੇ ਜਾਂਦੇ ਹਾਂ ਜੀ।
ਪਰਿਵਾਰ ਨਾਲ ਗੱਲ ਹੋ ਗਈ ਹੈ ਕਿ ਉਹ ਐਸਐਸਪੀ ਸਾਹਿਬ ਨੂੰ ਮਿਲਣਾ ਚਾਹੁੰਦੇ ਨੇ?
ਮਿਲਣਗੇ ਜੀ, ਕਿਉਂ ਨਹੀਂ ਮਿਲਣਗੇ ਬਾਈ ਜੀ?
ਤੁਹਾਡੀ ਗੱਲ ਹੋਈ ਹੈ ਪਰਿਵਾਰ ਨਾਲ?
ਗੱਲ ਹੋਈ ਹੈ, ਮਿਲਣਗੇ ਜੀ।
ਐਸਐਸਪੀ ਸਾਹਿਬ ਨਾਲ ਹੋ ਗਈ ਗੱਲ?
ਨਹੀਂ, ਐਸਐਸਪੀ ਸਾਹਿਬ ਨਾਲ ਤੇ ਘਰਦਿਆਂ ਨਾਲ ਹੋਈ। ਕੱਲ੍ਹ ਜਾਂ ਪਰਸੋਂ ਤੱਕ, ਕੱਲ੍ਹ ਜਾਂ ਪਰਸੋਂ ਤੱਕ ਆਪਾਂ ਐਸਐਸਪੀ ਬਠਿੰਡਾ ਨੂੰ ਮਿਲਾਂਗੇ ਜੀ।
ਪਲਾਨ ਕਰ ਰਹੇ ਹੋ? ਪਲਾਨ ਕਰ ਰਹੇ ਹੋ?
ਜੀ ਹਾਂਜੀ, ਜੇ ਨਾ ਪ੍ਰਦਰਸ਼ਨ ਕਰਾਂਗੇ, ਬਿਲਕੁਲ ਕਰਾਂਗੇ ਜੀ, ਹੱਕ ਹੈ ਸਾਡਾ ਜੀ।
ਕੋਈ ਪ੍ਰਦਰਸ਼ਨ ਵੀ ਕਰੋਗੇ? ਕੋਈ ਪ੍ਰਦਰਸ਼ਨ
ਕਿਸੇ ਨਾਲ ਧੱਕਾ ਹੋਊਗਾ ਤਾਂ ਆਪਾਂ ਨਾਲ ਨਹੀਂ ਖੜਾਂਗੇ, ਕਿਸੇ ਗਰੀਬ ਪਰਿਵਾਰ ਨਾਲ ਖੜਾਂਗੇ। ਯਾਰ ਪੰਜ ਘਰ ਚਲਾਉਂਦੀ ਸੀ, ਕਿੱਡੀ ਕਿੱਡੀ ਕੁ ਇਹਦੀ ਬਹਾਦਰੀ ਹੈ, ਕੁੜੀ ਨੂੰ ਮਾਰਦਾ, ਪੰਜ ਘਰ ਚੱਲਦੇ ਸੀ ਯਾਰ, ਹੋਰ ਕੁੜੀਆਂ ਵੀ ਗੰਦ ਪਾਉਂਦੀਆਂ ਸੀ, ਉਹਨਾਂ ਨੂੰ ਤਾਂ ਕੀਤਾ ਨਹੀਂ ਇਹਨਾਂ ਨੇ। ਉਹਨਾਂ ਨੂੰ ਸਮਝਾ ਦਿਓ, ਉਹੀ ਮੈਂ ਕਹਿ ਰਿਹਾ, ਸਮਝਾ।
ਨਹੀਂ, ਧਮਕੀਆਂ ਤਾਂ ਉਹਨਾਂ ਨੂੰ ਵੀ ਆ ਰਹੀਆਂ ਨਾ, ਇਹ ਤਾਂ ਸਭ ਨੂੰ
ਸਾਈਬਰ ਸੈੱਲ 'ਚ ਕੰਪਲੇਂਟ ਦਿੱਤੀ ਇਹਨਾਂ ਨੇ? ਸਾਈਬਰ ਸੈੱਲ 'ਚ ਕੋਈ ਕੰਪਲੇਂਟ 2-3 ਸਾਲਾਂ 'ਚ, 2 ਸਾਲਾਂ 'ਚ ਕਿਹੜੀ ਕੀਤੀ ਇਹਨਾਂ ਨੇ? ਕੋਈ ਦਿਖਾ ਦਿਓ ਮੈਨੂੰ, RTI ਪਾ ਕੇ ਦੇਖ ਲਓ, ਤੁਸੀਂ ਖੁਦ ਦੇਖ ਲਓ, ਮੈਂ ਤਾਂ ਦੇਖੀ ਨਹੀਂ ਇਹਨਾਂ ਦੀ।
ਪ੍ਰਦਰਸ਼ਨ ਕਰੋਗੇ ਤਾਂ ਕਿਸ ਟਾਈਪ ਦਾ ਪ੍ਰਦਰਸ਼ਨ ਹੋਏਗਾ ਆਪਣਾ?
ਰੋਡ ਜਾਮ ਕਰਾਂਗੇ, ਧਰਨਾ ਲਾਵਾਂਗੇ ਉੱਤੇ।
ਮਾਨ ਸਾਹਿਬ, ਇਸ ਚੀਜ਼ ਤੇ ਤਾਂ ਤੁਸੀਂ ਅੱਜ ਕਰਤੀ ਕਾਨਫਰੰਸ, ਜਿਹੜੀ ਲੱਚਰਤਾ ਇਸ ਦੇ ਖਿਲਾਫ ਵੀ ਕਦੀ ਸੋਚਿਆ ਤੁਸੀਂ ਇਹਨੂੰ ਵੀ ਰੋਕਣ ਵਾਸਤੇ ਕਦੀ?
ਕਿਉਂਕਿ ਸੋਸ਼ਲ ਮੀਡੀਆ ਤੇ ਅੱਜਕੱਲ੍ਹ ਬਹੁਤ ਹੋ ਰਿਹਾ ਹੈ।
ਬਾਈ ਜੀ, ਮੈਂ ਉਹ ਤੋਂ ਪਹਿਲਾਂ ਕਹਿ ਚੁੱਕਿਆ, ਪਹਿਲੇ ਮੈਂ ਉਹ ਗੱਲ ਕਲੀਅਰ ਕਰ ਚੁੱਕਿਆ, ਜਿਹੜੇ ਲੱਚਰਤਾ ਫੈਲਾਉਂਦੇ ਆ ਇਹਨਾਂ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਮਿੰਟ।
ਇਹਨਾਂ ਤੇ ਵੀ ਬਣਦੀ ਕਾਰਵਾਈ, ਇਹਨਾਂ ਦੇ ਪੇਜ ਬੰਦ ਹੋਣੇ ਚਾਹੀਦੇ, ਜਿਹੜਾ ਵੀ ਇੱਦਾਂ ਕੋਈ ਗੰਦ ਮੰਦ ਪਾਊਗਾ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਦੀਪਿਕਾ ਲੂਥਰਾ ਜਿਹੜੀ, ਉਹਨੂੰ ਪੁਲਿਸ ਪ੍ਰੋਟੈਕਸ਼ਨ ਮਿਲੀ ਹੈ, ਠੀਕ ਹੈ ਜੀ, ਤੁਹਾਨੂੰ ਲੱਗਦਾ ਠੀਕ ਮਿਲੀ ਹੈ? ਐਦਾਂ ਤਾਂ ਸਾਰੇ ਮੰਗ ਲੈਣਗੇ।
ਬਾਈ ਜੀ, ਮੈਂ ਤਾਂ ਮੰਗੀ ਨਹੀਂ ਹੈ, ਮੈਨੂੰ ਵੀ ਥ੍ਰੈਟ ਨੇ, ਮੈਂ ਬਹੁਤ ਸਾਰੇ ਮੁੱਦੇ ਚੱਕੇ, ਮੈਨੂੰ ਵੀ ਥ੍ਰੈਟ, ਮੈਂ ਤਾਂ ਮੰਗੀ ਨਹੀਂ ਹੈਗੀ, ਨਾ ਚਾਹੀਦੀ ਹੈ ਸਾਨੂੰ। ਅਸੀਂ ਤਾਂ ਇੱਦਾਂ ਇਕੱਲੇ ਘੁੰਮਦੇ, ਇਕੱਲੇ ਘੁੰਮਾਂਗੇ ਜੀ ਸਾਨੂੰ ਤਾਂ।
ਨਹੀਂ, ਮੈਂ ਇਸ ਜਿਹੜੇ ਪ੍ਰਮੋਸ਼ਨਾਂ ਕਰਦੇ ਆ ਇਹ ਸੋਸ਼ਲ ਮੀਡੀਆ ਤੇ, ਮੈਂ ਉਹਦੀ ਗੱਲ ਕਰ ਰਿਹਾ, ਜਿਹੜੇ ਹੋਰ ਕਰਦੇ ਪਏ ਆ।
ਬਾਈ ਜੀ ਦੇਖੋ, ਉਹਨਾਂ ਨੂੰ ਮਿਲੀ, ਉਹਨੂੰ ਥ੍ਰੈਟ ਸੀਗੇ, ਮੇਲ ਦੇ ਰਾਹੀਂ ਧਮਕੀਆਂ ਆਉਂਦੀਆਂ ਸੀ, ਅਰੈਸਟ ਵੀ ਹੋ ਗਏ ਨੇ ਦੋ ਬੰਦੇ ਸ਼ਾਇਦ ਪਟਿਆਲੇ ਤੋਂ ਅਰੈਸਟ ਵੀ ਕੀਤੇ ਸੀਪੀ ਸਾਹਿਬ ਨੇ ਉੱਥੇ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ ਅਰੈਸਟ ਵੀ ਕੀਤੇ ਨੇ ਪਟਿਆਲਾ ਤੋਂ। ਬਾਕੀ ਪੁਲਿਸ ਦੇਖੋ ਖੜੀ ਹੈ, ਜਦੋਂ ਮਰਜ਼ੀ ਇਹਨੇ ਹੈਲਪ ਨਾਲ ਖੜਦੀ ਹੈ ਪੁਲਿਸ, ਇਹ ਨਹੀਂ ਕਿ ਨਾ ਹੀ ਕਾਰਵਾਈ, ਨਾਲ ਦੀ ਨਾਲ ਕਾਰਵਾਈ ਹੋਊਗੀ ਉਹਨਾਂ ਦੇ।
ਸਰ, ਡਿਪਾਰਟਮੈਂਟ ਨਾਲ ਤੁਸੀਂ ਕਿਉਂ ਨਹੀਂ ਗੱਲ ਕਰਦੇ ਕਿ ਆਹ ਜਿਹੜੀ ਲੱਚਰਤਾ ਇਹ ਕਰਦੀਆਂ ਨੇ, ਇਹਨੂੰ ਬੈਨ ਕੀਤਾ ਜਾਵੇ?
ਬਾਈ ਜੀ, ਇੱਥੋਂ ਆਪਣੇ ਇਹਨਾਂ ਦਾ ਸਾਡੇ ਮਹਿਲਾ ਕਮਿਸ਼ਨਰ ਪੰਜਾਬ ਦਾ ਬਿਆਨ ਤਾਂ ਆਈ ਗਿਆ, ਤੋਂ ਉੱਪਰ ਹੋਰ ਕੀ ਕਹਿ ਦਈਏ? ਉਹ ਕਹਿੰਦੇ ਕਾਰਵਾਈ ਕਰਾਂਗੇ, ਜੇ ਤੋਂ ਉੱਪਰ ਹੋਰ ਕੀ ਹੈ?
ਕੌਣ ਡਿਸਾਈਡ ਕਰੇਗਾ ਵੀ ਕਿੰਨਾ ਕੁ ਕਰ ਸਕਦੇ ਹੋ?
ਦੇਖੋ, ਜੋ ਵੀ ਮੁਕੱਦਮਾ ਦਰਜ ਹੋਊਗਾ, ਪੇਜ ਬੰਦ ਹੋਊਗਾ, ਇਹ ਤੋਂ ਉੱਪਰ ਹੁਣ ਕੀ ਕਰਦੇ ਪੁਲਿਸ ਹੋਰ ਕੀ ਕਰ ਸਕਦੀ ਹੈ? ਬਈ ਜੇਲ੍ਹ ਭੇਜ ਸਕਦੀ ਹੈ, ਤੋਂ ਉੱਪਰ ਤਾਂ ਉਹ ਵੀ ਨਹੀਂ ਮਾਰ ਸਕਦੀ ਨਾ, ਉਹਨਾਂ ਦੇ ਵੀ ਰਾਈਟ ਨਹੀਂ ਹੈ।
ਸਰ, ਜਿਹੜੇ ਨਾਰਮਲੀ ਤੁਸੀਂ ਕਹਿ ਰਹੇ ਹੋ, ਗੱਲ ਚੱਲ ਰਹੀ ਹੈ ਵੀ ਬਹੁਤ ਸਾਰੇ ਲੋਕ ਕਰ ਰਹੇ ਨੇ, ਇਹਦੇ ਉੱਤੇ ਕੌਣ ਡਿਸਾਈਡ ਕਰੇਗਾ ਵੀ ਕਿੰਨਾ ਕੁ ਕਰ ਸਕਦੇ ਆ? ਸੋਸ਼ਲ ਮੀਡੀਆ ਹੈ, ਦੇਖੋ ਲੋਕ ਐਂਟਰਟੇਨਮੈਂਟ ਵਾਸਤੇ ਯੂਜ਼ ਕਰਦੇ ਨੇ। ਹੁਣ ਕੋਈ ਐਨੇ ਕੱਪੜੇ ਪਾ ਰਿਹਾ ਜਾਂ ਕੋਈ ਜ਼ਿਆਦਾ ਪਾ ਰਿਹਾ ਜਾਂ ਜੋ ਵੀ ਕਰ ਰਿਹਾ, ਸੋਸ਼ਲ ਮੀਡੀਆ ਤੇ ਕਰ ਰਿਹਾ।
ਵੀਰੇ, ਫਿਰ ਤਾਂ ਬਾਈ ਜੀ ਕੱਪੜੇ ਬੰਦ ਕਰਾਉਣ ਵੀ ਤਾਂ
ਕੌਣ ਡਿਸਾਈਡ ਕਰੇਗਾ? ਸੈਂਸਰ ਬੋਰਡ ਬਿਠਾਇਆ ਹੈ, ਦੇਖੋ ਫਿਲਮਾਂ 'ਚ ਵੀ ਆਉਂਦਾ ਹੈ, ਇਹਨੂੰ ਆਪਾਂ ਗਲਤ ਕਿਵੇਂ ਕਹਿ ਸਕਦੇ ਹਾਂ?
ਵੀਰੇ, ਫਿਲਮਾਂ ਦੀ ਤਾਂ ਆਪਾਂ ਗੱਲ ਹੀ ਨਾ ਕਰੀਏ, ਫਿਲਮਾਂ ਪਾਸੇ ਤਾਂ ਨਾ ਹੀ ਜਾਈਏ ਜੀ। ਜਿਹੜਾ ਮੇਨ ਮੁੱਦਾ ਫਿਲਮਾਂ ਪਾਸੇ ਤਾਂ ਨਾ ਹੀ ਜੇ, ਫਿਲਮਾਂ ਤੇ ਤਾਂ ਬਹੁਤ ਉਹ ਤਾਂ ਛੱਡ ਹੀ ਦਿਓ, ਤਾਂ ਮੈਂ ਨਹੀਂ ਰੱਖਦੇ।
ਨਹੀਂ ਨਹੀਂ, ਗੱਲ ਸੋਸ਼ਲ ਮੀਡੀਆ ਦੀ ਹੋ ਰਹੀ ਸੀ ਨਾ।
ਨਹੀਂ ਨਹੀਂ, ਗੱਲ ਸੋਸ਼ਲ ਮੀਡੀਆ ਤੇ ਫੇਸਬੁੱਕ ਜਾਂ ਇੰਸਟਾ ਦੀ ਹੋ ਰਹੀ ਹੈ ਜੀ, ਠੀਕ ਹੈ ਨਾ?
ਹਾਂ, ਮੈਂ ਉਹੀ ਕਹਿ ਰਿਹਾ, ਉਹਦੇ 'ਚ ਕੌਣ ਡਿਸਾਈਡ ਕਰੂਗਾ ਕੌਣ ਗਲਤ ਸਹੀ?
ਦੇਖੋ, ਜਿਹੜੇ ਪੰਜਾਬ ਦੇ ਜ਼ਿੰਮੇਦਾਰ ਬੰਦੇ, ਜਿਵੇਂ ਮਹਿਲਾ ਕਮਿਸ਼ਨ ਪੰਜਾਬ ਦਾ ਬਿਆਨ ਆਇਆ, ਉਹ ਕਰਨਗੇ ਕਾਰਵਾਈ। ਜੇ ਕੋਈ ਕੰਪਲੇਂਟ ਦੋ ਬਾਈ ਜੀ।
ਨਹੀਂ, ਜੁਮਾ ਤਾਂ ਤੁਸੀਂ ਵੀ ਚੱਕ ਲਿਆ, ਤੁਸੀਂ ਵੀ ਸਮਾਜ ਸੇਵੀ ਹੋ। ਜਾਂ ਤੁਸੀਂ ਚਲੋ ਨਿਹੰਗ ਜਥੇਬੰਦੀਆਂ ਤੇ ਆਰੋਪ ਲਾ ਰਹੇ ਹੋ ਕਿ ਜੋ ਉਹਨਾਂ ਨੇ ਕੀਤਾ ਗਲਤ ਹੈ, ਅਸੀਂ ਵੀ ਕਹਿੰਦੇ ਕਿ ਚਲੋ ਕਿਸੇ ਨੂੰ ਮਾਰਨਾ ਨਹੀਂ ਚਾਹੀਦਾ ਸੀਗਾ, ਖਾਸ ਕਰ ਨਿਹੱਥੇ ਨੂੰ। ਮਗਰ ਬੀਇੰਗ ਏ ਸਮਾਜ ਸੇਵੀ ਤੁਸੀਂ ਇਸ ਗੱਲ ਨੂੰ ਅੱਗੇ ਚੱਕੋਗੇ ਕਿ ਹੋਰ ਲੇਡੀਜ਼ ਜਿਹੜੀਆਂ ਨੇ ਉਹਨਾਂ ਦੇ ਨਾਲ ਧੱਕਾ ਨਾ ਹੋਵੇ ਤੇ ਉਹ ਇੱਦਾਂ ਦੀ ਕੰਟੈਂਟ ਨਾ ਸੋਸ਼ਲ ਮੀਡੀਆ ਤੇ ਪਾਉਣ?
ਬਾਈ ਜੀ, ਥੋੜੇ ਦਿਨ ਵੇਟ ਕਰੋ, ਜਿਹੜਾ ਹੁਣ ਕਰੂਗਾ ਆਪਾਂ ਮੀਡੀਆ ਦੇ ਸਾਹਮਣੇ ਲੱਗਾ ਜਲੂਸ ਕੱਢਾਂਗੇ, ਆਪਾਂ ਤਰੀਕੇ ਨਾਲ ਸਮਝਾਵਾਂਗੇ, ਇਹ ਨਹੀਂ ਕਿ ਜਾਨ ਤੋਂ ਮਾਰ ਦਈਏ, ਆਪਾਂ ਕਾਨੂੰਨੀ ਤਰੀਕੇ ਨਾਲ ਚੱਲਾਂਗੇ। ਪੁਲਿਸ ਬੈਠੀ, ਹਾਈ ਕੋਰਟ ਬੈਠਾ ਬਾਈ ਜੀ, ਕੰਮ ਕਰੋ, ਕਿਉਂ ਨਹੀਂ ਕਰਦੇ? ਪੁਲਿਸ ਵੀ ਕਰਦੀ, ਹਾਈ ਕੋਰਟ ਵੀ ਕਰਦਾ, ਕੌਣ ਨਹੀਂ ਕਰਦਾ?
ਇਹੀ ਤਾਂ ਗੱਲ ਕਰ ਰਹੇ ਹਾਂ ਸਰ, ਹਾਈ ਕੋਰਟ ਨੂੰ ਵੀ ਪਤਾ ਵੀ ਇਹ ਚੀਜ਼ ਚੱਲ ਰਹੀ ਹੈ, ਕਿਉਂ ਨਹੀਂ ਬੰਦ ਕਰ ਰਹੇ? ਕੋਈ ਤਾਂ ਰੀਜ਼ਨ ਹੋਊਗਾ।
ਬਾਈ ਜੀ, ਕੋਈ ਕੇਸ ਲੜੇਗਾ ਸਰ, ਜੇ ਕੋਈ ਕੇਸ ਲੜੇਗਾ ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ ਕਿ ਉਹਨਾਂ ਨੂੰ ਕੋਈ ਸੁਪਨਾ ਆ ਜਾਏਗਾ ਉੱਥੇ ਜਾ ਕੇ।
ਕਿਸੇ ਦੇ ਕਹਿਣ ਨਾਲ ਥੋੜੀ ਬੰਦ ਹੋ ਜਾਊਗਾ ਵੀ ਆਪਾਂ ਕਿਸੇ ਨੂੰ ਕਹਾਂਗੇ।
ਕੇਸ ਦਾ ਉਹਨਾਂ ਨੂੰ ਪਤਾ ਹੋਏਗਾ, ਚਿੱਟੇ ਦਾ ਪਤਾ ਹੋਗਾ, ਤਾਂ ਜਾ ਕੇ ਉਹਨਾਂ ਨੂੰ ਕਿਹੜੇ ਸੁਪਨਾ ਆ ਜਾਏਗਾ। ਹਾਈ ਕੋਰਟ 'ਚ ਕਿਸੇ ਜੱਜ ਸਾਹਿਬ ਨੂੰ ਪਤਾ ਵੀ ਇਹ ਚੱਲ ਰਿਹਾ, ਨਹੀਂ ਪਤਾ ਨਾ ਉਹਨਾਂ ਨੂੰ ਵੀ।
ਅੱਛਾ, ਜੱਜ ਸਾਹਿਬ ਨੂੰ ਨਹੀਂ ਪਤਾ।
ਜੇ ਕਿਸੇ ਨੂੰ ਪਤਾ ਹੋਊਗਾ ਤਾਂ ਆਪਾਂ ਕੰਪਲੇਂਟਡ ਬਣਾਂਗੇ ਤਾਂ ਹੀ ਹੈ ਨਾ।
ਠੀਕ ਹੈ।
ਠੀਕ।
ਨਹੀਂ।
ਇੱਕ ਮਿੰਟ ਆ, 2 ਮਿੰਟ ਭਾਈ ਸਾਹਿਬ, ਕੁਲਦੀਪ ਸਾਹਿਬ ਕਰਨਗੇ।
ਹਾਂਜੀ।
ਮਾਨ ਸਾਹਿਬ, ਮੇਰਾ ਇੱਕ ਸਵਾਲ ਹੈ ਪਹਿਲਾਂ ਤੁਹਾਨੂੰ। ਸਿੱਖੀ ਬਾਣੀ ਦੇ ਵਿੱਚ ਦੇਖੋ, ਤੁਸੀਂ ਕਦੇ ਸਿਗਰਟਾਂ ਬੀੜੀਆਂ ਨੂੰ ਬੰਦ ਕਰਾਤਾ, ਉੱਥੇ ਤਲਵਾਰਾਂ ਨੰਗੀਆਂ ਲੈ ਕੇ ਚਲੇ ਗਏ। ਕਿਸੇ ਨੇ ਕੋਈ ਰੇਹੜੀਆਂ ਫਾਲਤੂ ਲੱਗੀਆਂ, ਉੱਥੇ ਤਲਵਾਰਾਂ ਲੈ ਕੇ ਚਲੇ ਗਏ। ਕਿਤੇ ਨਾ ਕਿਤੇ ਲੱਗਦਾ ਵੀ ਸਿੱਖੀ ਨੂੰ ਲੋਕ ਜਿਹੜੇ ਵਿਸ਼ਵਾਸ ਕਰਦੇ ਸੀ ਵੀ ਸਾਡਾ ਮਾਣ ਹੈ ਇਸ ਦਾ, ਤੇ ਲੋਕ ਪ੍ਰਭਾਵਿਤ ਹੋਣਗੇ ਵੀ ਇਹਨਾਂ ਤੋਂ ਦੂਰ ਰਹਿਣਗੇ।
ਦੇਖੋ ਜੀ, ਇਹ ਸਿੱਖੀ ਦਾ ਨਾਂ ਦੋ ਚਾਰ ਬੰਦੇ ਹੁੰਦੇ ਨੇ ਜਾਂ ਸਿੱਖੀ ਦੇ ਨਾਂ ਨੂੰ ਬਦਨਾਮ ਕਰਦੇ ਨੇ ਕਿ ਇਹਨਾਂ ਦਾ ਨਾਂ ਉੱਪਰ ਨਾ ਹੋ ਜੇ। ਸ਼ਰਾਰਤੀ ਅਨਸਰ ਨੇ ਦੋ ਚਾਰ, ਪੂਰਿਆਂ ਨੂੰ ਨਹੀਂ ਕਹਿ ਸਕਦੇ ਜਿਹੜੇ ਕਿਰਪਾਨਾਂ ਲੈ ਕੇ ਵੱਢਤਾ, ਆਹ ਕਰਤਾ। ਫਤਿਹਗੜ੍ਹ ਸਾਹਿਬ ਪਰਸੋਂ ਦੀ ਗੱਲ ਕਰੀਏ, ਹੱਥ ਵੱਢਦਾ ਸੀ, ਸੁਣਿਆ ਹੋਣਾ ਤੁਸੀਂ ਮੀਡੀਆ 'ਚ ਜੀ। ਉਹ ਵੀ ਤਰੀਕਾ ਗਲਤ ਹੈ। ਕਿਆ ਮਤਲਬ ਹੱਥ ਵੱਢ ਦੋ ਬੰਦੇ ਨੂੰ ਜਾਨ ਤੋਂ ਮੈਂ ਤਰੀਕਾ ਗਲਤ ਹੈ ਜੀ। ਇਹ ਬਾਣੇ ਨੂੰ, ਗੁਰੂ ਸਾਹਿਬਾਨ ਦੇ ਬਾਣੇ ਪਾਏ ਜਿਹੜੇ, ਉਹਨਾਂ ਨੂੰ ਬਦਨਾਮ ਕਰਦੇ ਨੇ ਇਹ। ਠੀਕ ਹੈ ਜੀ, ਇਹ ਦੋ ਦੋ ਲਾਈਨਾਂ ਆਏ ਬੋਲਣਗੇ ਭਾਈ ਸਾਹਿਬ ਕੋਲ।
ਹਾਂਜੀ, ਮੇਰਾ ਨਾਮ ਕੁਲਦੀਪ ਸਿੰਘ ਆ। ਸਭ ਤੋਂ ਪਹਿਲਾਂ ਅੱਜ ਜਿਸ ਮੁੱਦੇ ਤੇ ਮੀਡੀਆ ਇਕੱਠਾ ਆ, ਮੇਨ ਗੱਲ ਆ ਵੀ ਸਾਡਾ ਜਿਹੜਾ ਪੰਜਾਬ ਆ, ਗੁਰੂਆਂ ਪੀਰਾਂ ਦੀ ਧਰਤੀ ਸੀਗੀ, ਔਰ ਜੋ AmritpalMehron ਨੇ ਜੋ ਇਹ ਕੰਮ ਕੀਤਾ, ਬਹੁਤ ਗਲਤ ਕੀਤਾ। ਸਿੱਖੀ ਬਾਣੇ ਨੂੰ ਬਦਨਾਮ ਕਰਨ ਲਈ ਇਹ ਕੰਮ ਹੋਇਆ। ਸਾਡੇ ਪੰਜਾਬ ਨੂੰ ਜਿਹੜੀਆਂ ਦੇਸ਼ ਵਿਰੋਧੀ ਗਤੀਵਿਧੀਆਂ ਜਿਹੜੇ ਇਹ ਕਰ ਰਹੇ ਨੇ, ਸਾਡੇ ਪੰਜਾਬ ਨੂੰ ਬਦਨਾਮ ਕਰਨ ਦਾ ਕੰਮ ਕਰ ਰਹੇ ਨੇ, ਉਹ ਉਹਨਾਂ ਦਾ ਸਾਥ ਦੇ ਰਹੇ ਆ। ਇਹ ਜੋ ਕੰਮ ਹੋਇਆ, ਇਹਦੇ ਪਿੱਛੇ ਬਹੁਤ ਵੱਡੀ ਸਿਆਸਤ ਆ, ਸਾਡੇ ਪੰਜਾਬ ਨੂੰ ਬਦਨਾਮ ਕਰ ਰਹੇ ਆ ਔਰ ਹਮੇਸ਼ਾ ਟਾਰਗੇਟ ਗਰੀਬ ਬੰਦਾ ਹੀ ਕੀਤਾ ਜਾਂਦਾ। ਅਗਰ ਸੋਸ਼ਲ ਮੀਡੀਆ ਦੇ ਉੱਪਰ ਕੋਈ ਵੀ ਬੰਦਾ ਅਗਰ ਗਲਤ ਕੰਮ ਕਰਦਾ ਤਾਂ ਦੇਸ਼ ਸੰਵਿਧਾਨ ਨਾਲ ਚੱਲਦਾ। ਦੇਸ਼ ਸੰਵਿਧਾਨ ਦੇ ਮੁਤਾਬਕ, BNS ਦੇ ਮੁਤਾਬਕ ਜਿਹਨੇ ਜੋ ਕੰਮ ਕੀਤਾ ਉਹ ਸਾਈਬਰ ਕ੍ਰਾਈਮ ਔਰ ਉਹਨੂੰ ਉਹ ਸਜ਼ਾ ਦੇ ਸਕਦਾ, ਉਹ ਕੰਪਲੀਟਡ ਬਣ ਸਕਦਾ ਸੀ, ਨਾ ਕਿ ਉਹ ਇਸ ਨੂੰ ਜਾਨ ਤੋਂ ਮਾਰਦਾ। ਇਹ ਉਹਨੇ ਗਲਤ ਕੀਤਾ, ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਮੈਂ ਪੰਜਾਬ ਪੁਲਿਸ ਤੋਂ, DGP Punjab ਤੋਂ ਇਸ ਗੱਲ ਦੀ ਮੰਗ ਕਰਦਾ ਵੀ ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਤਾਂ ਜੋ ਕਿ ਅੱਗੇ ਤੋਂ ਨੈਕਸਟ ਪੰਜਾਬ ਦਾ ਮਾਹੌਲ ਸਹੀ ਰੱਖਿਆ ਜਾਵੇ ਔਰ ਸਾਡੇ ਜਿਹੜੇ ਇਹ ਸਾਰੇ ਧਰਮਾਂ ਦੇ ਖਿਲਾਫ ਜਿਹੜੀਆਂ ਗਤੀਵਿਧੀਆਂ ਹੋ ਰਹੀਆਂ, ਉਹਦਾ ਤੇ ਨਕੇਲ ਪਾਈ ਜਾ ਸਕੇ। ਇੰਨਾ ਹੀ ਮੈਂ ਆਪ ਜੀ ਨੂੰ, ਮੀਡੀਆ ਨੂੰ ਇਹਦੇ ਬਾਰੇ ਕਹਿਣਾ ਚਾਹਾਂਗਾ।
ਸਿਆਸਤ ਕੌਣ ਕਰ ਰਿਹਾ ਜੀ ਇਹਦੇ?
ਇਹਦੇ ਪਿੱਛੇ ਦੇਖੋ ਇੰਟੈਲੀਜੈਂਸੀ ਇਹਦੇ ਪਿੱਛੇ ਪੂਰਾ ਇਹਦੇ ਦੱਸ ਸਕਦੀ ਹੈ, ਦੇਸ਼ ਵਿਰੋਧੀ ਗਤੀਵਿਧੀ ਆ। ਪੰਜਾਬ ਹੀ ਕਿਉਂ ਟਾਰਗੇਟ ਹੁੰਦਾ, ਪੰਜਾਬ ਦੇ ਵਿੱਚ ਹੀ ਕਿਉਂ ਇਹ ਚੀਜ਼ਾਂ ਆ ਰਹੀਆਂ? ਇਹਦੇ ਪਿੱਛੇ ਕਿਤੇ ਨਾ ਕਿਤੇ ਕੋਈ ਨਾ ਚੀਜ਼ ਜੁੜੀ ਹੋਈ ਆ। ਇਹਦੇ ਪਿੱਛੇ ਸਾਨੂੰ CID, ਸਾਡੀ ਇੰਟੈਲੀਜੈਂਸ, ਉਹ ਇਹਦੇ ਤੇ ਧਿਆਨ ਦੇਣ ਵੀ ਇਹਦੇ ਪਿੱਛੇ ਕੌਣ ਆ। ਮੈਂ ਇਹ ਚਾਹੂੰਗਾ ਵੀ ਇਹਦੇ ਤੇ ਕੁੱਲ ਮਿਲਾ ਕੇ ਇਹਦੇ ਤੇ ਪੂਰਾ ਇਨਸਾਫ ਉਸ ਪਰਿਵਾਰ ਨੂੰ ਦਵਾਇਆ ਜਾਵੇ।
CID ਸਿਆਸਤ ਕਰ ਰਹੀ, ਸਿਆਸਤ ਕੌਣ ਕਰ ਰਿਹਾ?
ਨਹੀਂ, CID ਸਿਆਸਤ ਨਹੀਂ ਕਰ ਰਹੀ।
ਸਿਆਸਤ ਕੌਣ ਕਰ ਰਿਹਾ ਫਿਰ?
Amritpal Mehron ਜੋ ਆਪਦੇ ਆਪ ਨੂੰ ਪਹਿਲਾਂ ਦੇਸ਼ ਦਾ ਇਹਦਾ ਰਾਖਾ ਪੰਜਾਬ ਦਾ ਕਹਿ ਰਿਹਾ ਸੀ, ਉਹਨੇ ਇੱਕ ਕੁੜੀ ਨਾਲ ਗਲਤ ਕੰਮ ਕਰਕੇ ਔਰ ਉਹਦਾ ਕਤਲ ਕਰਕੇ ਫਿਰ ਇੱਥੋਂ ਭੱਜਣ ਦਾ, ਉਹ ਭੱਜਦਾ, ਉਹ ਨਾ ਭੱਜਦਾ।
ਪਰ ਪੋਸਟਮਾਰਟਮ ਰਿਪੋਰਟ 'ਚ ਤਾਂ ਆਇਆ ਨਹੀਂ ਕੁਝ ਹੋਇਆ ਉਹਨਾਂ ਨਾਲ।
ਸਰ, ਇਹ ਸਾਰਾ ਮੀਡੀਆ ਤੇ ਸਾਰਾ ਕੁਝ ਆ ਰਿਹਾ, ਮੀਡੀਆ ਹੀ ਦਿਖਾ ਰਿਹਾ।
ਨਹੀਂ ਨਹੀਂ, SSP ਕਹਿ ਰਿਹਾ ਕਿ ਪੋਸਟਮਾਰਟਮ ਦੀ ਪੁਸ਼ਟੀ ਨਹੀਂ ਹੋਈ ਬਲਾਤਕਾਰ ਦੀ, SSP ਕਹਿ ਰਹੇ ਉੱਥੇ।
ਤੁਸੀਂ ਉੱਥੋਂ SSP ਮੈਡਮ ਬਠਿੰਡਾ, SSP madam Bathinda ਨੂੰ ਇਹਦੇ ਬਾਰੇ ਮੈਡਮ ਉਹਦੇ ਤੇ ਆ ਰਹੇ ਆ। ਹੁਣ ਅਸੀਂ ਉਸ ਪਰਿਵਾਰ ਨਾਲ ਮਿਲਣ ਜਾ ਰਹੇ ਆ, ਅਸੀਂ ਉਸ ਪਰਿਵਾਰ ਨੂੰ ਬੁਲਾ ਵੀ ਰਹੇ ਆ। ਅਸੀਂ ਨੈਕਸਟ ਜਿਹੜਾ ਟਾਰਗੇਟ ਹੈਗਾ ਉਸ ਪਰਿਵਾਰ ਕੋਲੇ ਜਾ ਰਹੇ ਆ।
ਮਤਲਬ ਪੰਜਾਬ ਦੀ ਇੰਟੈਲੀਜੈਂਸੀ ਤੇ ਜਿਹੜੀ CID ਹੈ ਉਹ ਫੇਲ ਹੈ ਇਸ ਸਮੇਂ?
ਨਹੀਂ, ਇਹਦੇ ਤੇ ਫੇਲ ਦਾ ਮੈਂ ਇਸ ਗੱਲ ਤੇ ਇਹ ਨਹੀਂ ਕਹਿ ਰਿਹਾ ਫੇਲ ਆ।
ਨਹੀਂ ਨਹੀਂ ਨਹੀਂ।
ਇਹਦੇ ਪਿੱਛੇ ਉਹਨਾਂ ਨੂੰ ਜੇ ਇੰਟੈਲੀਜੈਂਸ ਔਰ ਸਾਡੀ ਪੰਜਾਬ ਪੁਲਿਸ ਉਹਦੇ ਤੇ ਕੰਮ ਕਰ ਰਹੀ ਆ ਤਾਂ ਉਹਨਾਂ ਦੇ ਜਿਹੜੇ ਹੈਗੇ ਆ ਕੁਝ ਸਾਥੀ ਪਕੜੇ ਵੀ ਆ ਨਾ, ਪਕੜੇ ਆ। ਹੁਣ ਉਹਦੇ ਤੇ ਅਗਲੀ ਜਿਹੜੀ ਉਹ ਉਹਨਾਂ ਦਾ ਇਨਵੈਸਟੀਗੇਸ਼ਨ ਪਾਰਟ ਆ, ਉਹਨਾਂ ਨੂੰ ਵੀ ਸਮਾਂ ਮਿਲਣਾ ਚਾਹੀਦਾ ਨਾਲ। ਇੰਟੈਲੀਜੈਂਸ ਉਹਦੇ ਤੇ ਕੰਮ ਕਰ ਰਹੀ ਆ, ਆਪਦਾ ਵਰਕ ਕਰ ਰਹੀ ਆ।
ਪਰ ਅਕਾਲ ਤਖਤ ਦੇ ਜਿਹੜੇ ਹੈੱਡ ਗ੍ਰੰਥੀ ਹੈ ਉਹ ਮਹਿਰੋਂ ਦੇ ਹੱਕ 'ਚ ਆ ਗਏ ਹੈਗੇ ਆ।
ਦੇਖੋ ਜੀ, ਇਹਦੇ ਵਿੱਚ ਕੀ ਆ, ਦੋ ਪਾਰਟ ਆ। ਜਿਸ ਬੰਦੇ ਨੇ ਇਹ ਚੀਜ਼ ਕੀਤੀ ਆ, ਉਹਨੇ ਸਿੱਖੀ ਬਾਣੇ ਨੂੰ ਅਪਣਾ ਕੇ ਚੀਜ਼ ਦਾ ਕਾਰਾ ਕੀਤਾ ਗਿਆ। ਕਿ ਇਹਦੇ ਵਿੱਚ ਪੱਗ ਬੰਨ੍ਹ ਲੈਣਾ ਜਾਂ ਆਪਾਂ ਨਾਮ ਲੈ ਕੇ ਪਗੜੀ ਬੰਨ੍ਹਣ ਤੋਂ ਬਾਅਦ ਜਦੋਂ ਕੋਈ ਚੀਜ਼ ਦਾ ਆਪਾਂ ਗਲਤ ਕੰਮ ਕਰ ਦਿੰਦੇ ਆ ਤਾਂ ਜਿਹੜੀਆਂ ਸੈਂਸਿਟਿਵ ਭਾਵਨਾਵਾਂ ਉਹ ਸਿੱਖੀ ਨਾਲ ਜੋੜ ਲੈਂਦੀਆਂ। ਜ਼ਿਆਦਾਤਰ ਸਾਡੇ ਪੰਜਾਬ ਦੇ ਇਸ ਗੱਲ ਤੇ ਆ ਗਏ ਵੀ ਉਹ ਸਿੱਖ ਪਰਿਵਾਰ ਸੀ, ਉਹਨੇ ਚੰਗਾ ਕੰਮ ਕੀਤਾ।
ਨਹੀਂ, ਅਕਾਲ ਤਖਤ ਦੇ ਹੈੱਡ ਗ੍ਰੰਥੀ ਨੂੰ ਕੀ ਸਮਝ ਨਹੀਂ ਭਾਵਨਾਵਾਂ ਹੈਗੀਆਂ ਕਿ ਗਲਤ ਕੰਮ ਹੈਗਾ? ਇਸ ਚੀਜ਼ ਦੀ ਸਮਝ ਨਹੀਂ ਹੈਗੀ ਕਿ ਇਹ ਗੁਨਾਹ ਹੈ?
ਨਹੀਂ, ਉਹਦੇ 'ਚ ਇਹ ਨਹੀਂ, ਇਹ ਉਹਨਾਂ ਦਾ ਆਪਣਾ ਵਿਚਾਰ ਆ।
ਇਹ ਉਹਨਾਂ ਦਾ ਵਿਚਾਰ ਆ।
ਦੇ ਨੁਮਾਇੰਦੇ ਹੈ।
ਗੁਰੂ ਗੋਬਿੰਦ ਸਿੰਘ ਜੀ ਔਰ ਸਾਡੇ ਪੰਜਾਬ ਦੇ ਵਿੱਚ ਅੱਜ ਤੱਕ ਕਿਸੇ ਨੇ, ਉਹਨਾਂ ਨੇ ਹਰ ਸਮਾਜ ਦੀ ਰੱਖਿਆ ਤੇ ਧਰਮ ਲਈ ਆਪਣੇ ਜਾਨ ਔਰ ਆਪਣੇ ਪਰਿਵਾਰ ਦੀ ਰੱਖਿਆ ਕੀਤੀ, ਨਾ ਕਿ ਕਿਸੇ ਮਜਬੂਰ ਮਜਲੂਮ ਤੇ ਅਤਿਆਚਾਰ ਕੀਤਾ। ਪਰ ਇਸ ਬੰਦੇ ਨੇ ਜੋ ਕੀਤਾ, ਉਹ ਗਲਤ ਕੀਤਾ।
ਠੀਕ ਹੈ।